ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਅਕਾਲੀਆਂ ਦੀ ਤੇ ਕਾਂਗਰਸੀਆਂ ਦੀ ਇੱਕ ਕਰਤੂਤ ਦੱਸਣ ਲੱਗਾ ਕਿ ਫ਼ਿਕਸ ਮੈਚ ਕਿੱਦਾਂ ਖੇਡਦੇ ਨੇ। ਜਿਹੜੇ ਬੰਦੇ ਸਮਝਦਾਰ ਨੇ, ਸੰਨਿਆਸੀ ਗਲਿਆਰਿਆਂ ਦੇ ਵਿੱਚ ਰਹਿੰਦੇ ਨੇ, ਬੁੱਧੀਜੀਵੀ ਲੋਕ ਨੇ, ਉਹਨਾਂ ਨੂੰ ਤਾਂ ਤਕਰੀਬਨ ਪਹਿਲਾਂ ਹੀ ਪਤਾ ਹੈ। ਪਰ ਮੈਂ ਜਿਹੜੇ ਆਮ ਲੋਕ ਨੇ, ਜਿਨ੍ਹਾਂ ਨੂੰ ਮੂਰਖ ਬਣਾਇਆ ਜਾਂਦਾ, ਉਹਨਾਂ ਲਈ ਇਹ ਗੱਲ ਕਰਨ ਲੱਗਾ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ। ਦੋ ਕੈਂਡੀਡੇਟ ਨੇ, ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ, ਜਿਹੜਾ ਕਹਿੰਦਾ ਹੁੰਦਾ ਖੁਦ ਮੁਖਤਿਆਰੀ ਚਾਹੀਦੀ ਹੈ, ਤੇ ਬਠਿੰਡੇ ਤੋਂ ਅਜੀਤ ਮਹਿੰਦਰ, ਜਿਹੜਾ ਹੁਣ ਕਾਂਗਰਸ ਨੇ ਕੈਂਡੀਡੇਟ ਬਣਾ ਕੇ ਬਠਿੰਡਾ ਸੀਟ ਤੋਂ ਚੋਣ ਲੜਨ ਵਾਸਤੇ ਮੈਦਾਨ ਵਿੱਚ ਉਤਾਰਿਆ। ਹੁਣ ਅਕਾਲੀਆਂ ਦੀ ਤੇ ਕਾਂਗਰਸੀਆਂ ਦੀ ਅਸਲ ਕਰਤੂਤ ਕੀ ਹੈ, ਧਿਆਨ ਦੇ ਨਾਲ ਸੁਣਿਓ। ਇੱਕ ਸ਼ਬਦ ਮੈਂ ਬਹੁਤ ਵਾਰ ਵਰਤਿਆ ਕਿ ਬਲੀ ਦਾ ਬੱਕਰਾ ਕਿਵੇਂ ਬਣਾਇਆ ਜਾਂਦਾ ਹੈ, ਕਸਾਈ ਬੱਕਰੇ ਨੂੰ ਹਲਾਲ ਕਿੱਦਾਂ ਕਰਦਾ ਹੁੰਦਾ ਹੈ। ਇਹ ਸ਼ਬਦ ਕੇਵਲ ਮੈਂ ਨਹੀਂ, ਹੋਰ ਵੀ ਬਹੁਤ ਸੱਜਣ ਬੋਲਦੇ ਆ, ਇਹ ਮਕਬੂਲ ਹੈ, ਮਸ਼ਹੂਰ ਹੈ ਇਹ ਸ਼ਬਦ। ਹੁਣ ਧਿਆਨ ਦੇ ਨਾਲ ਸੁਣਿਓ। ਸੁਖਪਾਲ ਸਿੰਘ ਖਹਿਰਾ ਪਹਿਲਾਂ ਵੀ ਇੱਕ ਵਾਰੀ ਬਠਿੰਡੇ ਤੋਂ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਜਿਤਾ ਕੇ ਆਇਆ, ਇਹ ਤੁਹਾਨੂੰ ਪਤਾ ਹੈ। ਉਦੋਂ ਅਫਵਾਹਾਂ ਕੀ ਉੱਡੀਆਂ ਸੀ, ਸੱਚ ਹੈ ਝੂਠ ਹੈ ਇਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ। ਇਹ ਕਿਆਸ ਰਾਈਆਂ, ਇਹ ਅਫਵਾਹਾਂ ਸੀ ਕਿ ਐਂਬੂਲੈਂਸ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੂੰ ਬਾਦਲਾਂ ਨੇ ਬੈਗ ਭਰ ਕੇ ਰੁਪਈਆਂ ਦੇ ਦਿੱਤੇ ਸੀ। ਇਹ ਸੱਚ ਸੀ ਜਾਂ ਝੂਠ ਸੀ, ਇਹ ਮੀਡੀਆ ਦੇ ਵਿੱਚ ਚਰਚਾਵਾਂ ਛਿੜੀਆਂ ਹੋਈਆਂ ਨੇ। ਤੇ ਹੁਣ ਹੁਣ ਸੌਦਾ ਕਿੱਦਾਂ ਹੋਇਆ, ਧਿਆਨ ਨਾਲ ਸੁਣਿਓ, ਕਿਉਂਕਿ ਮੇਰੀ ਇੱਕ ਆਦਤ ਹੈ, ਅਸੀਂ ਪੰਜਾਬ ਲਈ ਬੋਲਣਾ। ਜਿਹੜੇ ਲੀਡਰ ਪੰਜਾਬ ਦੀ ਪਿੱਠ ਵਿੱਚ ਛੁਰਾ ਮਾਰਦੇ ਨੇ, ਉਹਨਾਂ ਨੂੰ ਨੰਗੇ ਵੀ ਕਰਨਾ। ਹੁਣ ਇਹਨਾਂ ਨੇ ਸੌਦਾ ਕਿੱਦਾਂ ਕੀਤਾ ਹੈ? ਅਕਾਲੀਆਂ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਐਤਕੀ ਬੀਬਾ ਹਰਸਿਮਰਤ ਕੌਰ ਬਾਦਲ ਬਠਿੰਡੇ ਤੋਂ ਹਾਰੂਗੀ। ਸੌਦਾ ਕਿੱਦਾਂ ਕੀਤਾ ਹੈ? ਹੁਣ ਜਿਹੜਾ ਕੈਂਡੀਡੇਟ ਅਕਾਲੀਆਂ ਨੇ ਸੰਗਰੂਰ ਤੋਂ ਲੈ ਕੇ ਆਂਦਾ ਤੇ ਉਹ ਖਹਿਰੇ ਦੇ ਮੁਕਾਬਲੇ ਬਹੁਤ ਕਮਜ਼ੋਰ ਹੈ, ਇਹ ਤੁਹਾਨੂੰ ਪਤਾ ਹੈ। ਜਾਣੀ ਕਿ ਅਕਾਲੀਆਂ ਨੇ ਸੰਗਰੂਰ ਵਾਲੇ ਜਿਹੜੀ ਵੋਟ ਹੈ ਉਹ ਖਹਿਰੇ ਨੂੰ ਪਵਾਉਣੀ ਹੈ, ਤੇ ਜਿਹੜੀ ਬਠਿੰਡੇ ਤੇ ਕਾਂਗਰਸੀਆਂ ਦੀ ਵੋਟ ਹੈ, ਉਹ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਆਟੋਮੈਟਿਕਲੀ ਪੈ ਜਾਣੀ ਹੈ, ਕਿਉਂਕਿ ਅਜੀਤ ਮਹਿੰਦਰ ਜਿਹੜਾ ਉਹ ਇੰਨਾ ਸਟਰੋਂਗ ਨਹੀਂ ਹੈਗਾ। ਜਾਣੀ ਕਿ ਆ ਇਹਨਾਂ ਦਾ ਫਿਕਸ ਮੈਚ ਹੈ, ਅਕਾਲੀਆਂ ਤੇ ਕਾਂਗਰਸੀਆਂ ਦੀ ਇਹ ਕਰਤੂਤ ਹੈ। ਹੁਣ ਤੁਸੀਂ ਅੰਦਾਜ਼ਾ ਲਾਓ, ਜਿਹੜੇ ਬੰਦੇ ਕਹਿੰਦੇ ਨੇ ਖਹਿਰਾ ਬਹੁਤ ਵਧੀਆ ਬੁਲਾਰਾ ਜੀ, ਖਹਿਰਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਇੱਕ ਪਾਸੇ ਇਹੀ ਖਹਿਰਾ ਬਾਦਲਾਂ ਨੂੰ ਭੰਡਦਾ ਰਹਿੰਦਾ ਹਰ ਵਕਤ, ਉਹਨਾਂ ਦੇ ਸੁੱਖ ਵਿਲਾਸ ਹੋਟਲ ਦੀਆਂ ਗੱਲਾਂ ਕਰਦਾ, ਮਜੀਠੀਏ ਨੇ ਡਰੱਗ ਦਾ ਧੰਦਾ ਕੀਤਾ ਉਹਦੀਆਂ ਗੱਲਾਂ ਕਰਦਾ, ਬੱਸਾਂ ਦੀਆਂ ਬਾਦਲਾਂ ਦੀਆਂ ਬੱਸਾਂ ਚੱਲਦੀਆਂ ਨੇ ਉਹਦੀਆਂ ਗੱਲਾਂ ਕਰਦਾ ਕਰਦਾ ਨਾ। ਤੇ ਹੁਣ ਹੁਣ ਉਹਨਾਂ ਨੂੰ ਜਿਤਾਉਣ ਵਾਸਤੇ ਅੰਦਰ ਖਾਤੇ ਫਿਕਸ ਮੈਚ ਸੌਦਾ ਹੋ ਗਿਆ ਸੰਗਰੂਰ ਦਾ ਤੇ ਬਠਿੰਡੇ ਦਾ। ਮੈਂ ਇਹ ਗੱਲ ਤਾਂ ਕੀਤੀ ਹੈ, ਬਹੁਤੇ ਸੱਜਣ ਮੈਨੂੰ ਜਦੋਂ ਸੁਣਦੇ ਨੇ, ਜਿਹੜੇ ਤਾਂ ਸਮਝ ਲੈਂਦੇ ਨੇ ਉਹ ਤਾਂ ਕਹਿੰਦੇ ਨੇ ਬੱਲੇ ਧੰਨਵਾਦ, ਔਰ ਇਹ ਮੈਂ ਫੂਕ 'ਚ ਵੀ ਨਹੀਂ ਆਉਣ ਵਾਲਾ ਕਦੇ ਵਾਸਤੇ ਵੀ। ਅਸੀਂ ਕਿਸੇ ਦੇ ਪੰਪ ਵਿੱਚ ਨਹੀਂ ਆਉਂਦੇ ਤੇ ਨਾ ਹੀ ਕਿਸੇ ਦੇ ਕਹਿਣ ਤੇ ਗੱਲ ਕਰਦੇ ਹਾਂ। ਪਰ ਫਿਰ ਵੀ ਕਈ ਸੱਜਣ ਕਹਿਣਗੇ ਇਹ ਕਾਂਗਰਸੀ ਹੈ, ਇਹ ਝਾੜੂ ਵਾਲਿਆਂ ਦਾ, ਇਹ ਬੀਜੇਪੀ ਦਾ, ਕਹਿੰਦੇ ਰਹਿੰਦੇ ਆ। ਪਰ ਜਿਹੜੀ ਆਹ ਗੱਲ ਕਹੀ ਹੈ ਨਾ, ਇਹਦਾ ਰਿਜ਼ਲਟ ਜੇ ਤੁਹਾਨੂੰ ਨਾ ਮਿਲਿਆ ਤਾਂ ਮੈਨੂੰ ਕਹਿ ਦਿਓ। ਇਹ ਇਹਨਾਂ ਦੀ ਗੇਮ ਹੈ ਕਿ ਖਹਿਰੇ ਨੂੰ ਸੰਗਰੂਰ ਤੋਂ ਜਿਤਾਇਆ ਜਾਵੇ ਔਰ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਬਠਿੰਡੇ ਤੋਂ ਜਿਤਾਇਆ ਜਾਵੇ। ਹਾਲਾਂਕਿ ਇਹ ਗੇਮ ਹੈ, ਪਰ ਗੇਮ ਪੁੱਠੀ ਪੈਣ ਵਾਲੀ ਹੈ। ਨਾ ਖਹਿਰਾ ਜਿੱਤੇ ਨਾ ਬੀਬਾ ਹਰਸਿਮਰਤ ਕੌਰ ਬਾਦਲ ਜਿੱਤੇ, ਜਿੱਥੇ ਮਰਜ਼ੀ ਜ਼ੋਰ ਲਾ ਲੈਣ, ਪਰ ਅੰਦਰਲੀ ਕੋਝੀ ਕਰਤੂਤ ਇਹਨਾਂ ਦੀ ਇਹ ਚੱਲ ਰਹੀ ਹੈ। ਜਿੰਨੀ ਕੁ ਮੈਂ ਅੱਜ ਗੱਲ ਕੀਤੀ ਹੈ, ਇਹਨੂੰ ਧਿਆਨ ਦੇ ਨਾਲ ਸੁਣ ਲਿਓ। ਜੇ ਅਕਾਲੀਆਂ ਦੇ ਚਮਚੇ ਸੁਣਦੇ ਨੇ ਉਹ ਵੀ ਸੁਣ ਲੈਣ ਧਿਆਨ ਨਾਲ, ਜੇ ਕਾਂਗਰਸੀਆਂ ਦੇ ਚਮਚੇ ਸੁਣਨਗੇ ਉਹ ਵੀ ਧਿਆਨ ਕਰ ਲਿਓ ਇਹ ਗੱਲ ਦਾ। ਜੇ ਰਤਾ ਭਰ ਵੀ ਝੂਠ ਹੋਵੇ ਇਸ ਗੱਲ ਦੇ ਵਿੱਚ ਤਾਂ ਮੈਨੂੰ ਤੁਸੀਂ ਕਹਿ ਸਕਦੇ ਹੋ। ਸਮਝ ਗਏ ਨਾ ਗੱਲ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।